ਮਨਾ ਕੋੜਾ ਬੰਦੇ ਕਰ ਲਿਆ ਤਾਂ ਇਸ ਲਈ ਇਹ ਢੇਰਾਪਾਪਾ ਨਾਨਕ ਦੇ ਵਿੱਚ ਇੱਕ ਰਣਜੀਤ ਸਿੰਘ ਦੇਪੀ ਕਮਿਸਟ ਨੇ ਕਿ ਇਹਨਾਂ ਦੇ ਉੱਤੇ ਫਾਈਲਿੰਗ ਹੋਈ ਸੀ ਤੇ ਸਾਰੇ ਸਾਡੇ ਜੀਓ ਸਾਹਿਬਾਨ ਤੇ ਮੈਂ ਵੀ ਅਸੀਂ ਮੌਕੇ ਤੇ ਆਏ ਹੈਗੇ ਆਂ ਤੇ ਹਜੇ ਮਾਨਨਾ ਕਰਦੇ ਵੀ ਸਾਨੂੰ ਪਤਾ ਲੱਗਿਆ ਹੈਗਾ ਕਿ ਅਨਫੋਰਚਨਟਲੀ ਜਿਹੜੀ ਉਹਨਾਂ ਵੀ ਡੈੱਟ ਹੋ ਗਈ ਹੈ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਸਾਡੀ ਸੀਆਈਏ ਵੀ ਸਾਡੇ ਐਸਪੀ ਸੈਨੂ ਸਾਰੇ ਅਸੀਂ ਲੱਗੇ ਆ ਤੇ ਇਸ ਕੇਸ ਨੂੰ ਅਸੀਂ ਜਲਦੀ ਤੋਂ ਜਲਦੀ ਟ੍ਰੀ ਸਰ ਕੋਈ ਸੈਟ ਕਾਲ ਸੀ ਨਾ ਨਹੀਂ ਜੀ ਜੋ ਹੁਣ ਮੌਕੇ ਤੇ ਮੈਂ ਹਜੇ ਆਏ ਹੈਗਾ ਜੋ ਹੁਣ ਅਸੀਂ ਮੌਕੇ ਤੇ ਬਰੀਫਿੰਗ ਲਈ ਆ ਇਹਨਾਂ ਨੂੰ ਰੀਸੈਂਟਲੀ ਕੋਈ ਥ੍ਰੈਟ ਕਾਲ ਨਹੀਂ ਆਈ ਹੈਗੀ ਤੇ ਕੋਈ ਪੁਰਾਣਾ ਇੱਕ ਪਰਚਾ ਸੀਗਾ ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਬਟ ਹਜੇ ਮੌਕੇ ਤੋਂ ਜੋ ਪਤਾ ਲੱਗਿਆ ਕਿ ਰੀਸੈਂਟਲੀ ਕੋਈ ਸਪੁਲਿਸ ਕੋ ਇਨਫੋਰਮੇਸ਼ਨ ਨਹੀਂ ਆਈ ਹੈ ਪਹਿਲਾਂ ਬਹੁਤ ਚੱਲਿਆ ਸੀ ਹਾਂਜੀ ਉਹੀ ਮੈਂ ਦੇਖ ਰ ਰਿਸਟੋਰ ਹੋਇਆ ਸੀਗਾ ਉਹ ਸਾਰਾ ਚੈੱਕ ਕਰਾਂਗੇ ਬਟ ਜੋ ਮੌਕੇ ਤੋਂ ਪਤਾ ਲੱਗਿਆ ਰੀਸੈਂਟਲੀ ਕੋਈ ਵੀ ਇਹਨਾਂ ਕੋਲ ਟੈਕਪੋਟ ਨਹੀਂ ਸਾਨੂੰ ਇਨਫੋਰਮੇਸ਼ਨ ਨਹੀਂ ਆਈ ਕਿੰਨੇ ਕਿੰਨੇ ਫਾਈਰ ਕਿੰਨੇ ਫਾਇਰ ਹੋਏ ਇਸ ਟਾਈਮ ਤੇ ਨਾ ਕੋਈ ਸਕਿਉਰਟੀ ਨਹੀਂ ਸੀ ਤੁਹਾਡੇ ਦੇ ਰਿਹਾ ਦਿਹਾਣੀ ਆ ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ ਕਿ ਫੀਲ ਰੌਂਗ ਜਦੋਂ ਇਨਫੋਰਮੇਸ਼ਨ ਮਿਲੀ ਹੈ ਅਸੀਂ ਮੌਕੇ ਤੇ ਪਹੁੰਚੇ ਹੀ ਹੈਗੇ ਤੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਕਿਉਰਟੀ ਦਾ ਸਿਰੋ ਸਾਰਾ ਚੈੱਕ ਕਰ ਸਰ ਕਿੰਨੇ ਰਾਉਂਡ ਫਾਇਰ ਹੋਏ ਹਾਂ ਜੋ ਮੌਕੇ ਤੇ ਸਾਨੂੰ 4 ਫੂਲ ਮਿਲੇ ਨੇ ਹਾਂ ਮੌਕੇ ਤੇ 4 ਫੂਲ ਮਿਲੇ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂ ਗੋਲੀ ਲੱਗੀ ਕਿੱਥੇ ਬਸ ਦੇਖੋ ਜੀ ਇਹ ਹਜੇ ਹੁਣ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚੇ ਹੀ ਹੈਗੇ ਜਿੰਨੀ ਇਨਫੋਰਮੇਸ਼ਨ ਸੀਗੀ ਪ੍ਰੀਮੀਨਰੀ ਜੋ ਉਹ ਤੁਹਾਨੂੰ ਦਿੱਤੀ ਹੈ ਜੀ ਇੱਕ ਵਾਰ ਇਹ ਸਾਰਾ ਵੈਰੀਫਾਈ ਕਰ ਲਈਏ ਫਿਰ ਟ ਥੈਂਕ ਯੂ ਸਰ ਕੋ ਸিসিਟੀਵੀ ਕੋਈ ਸਾਹਮਣੇ ਨਹੀਂ ਕੋਈ ਇਸ ਬੰਦੇ ਦਾ ਬਿਲਕੁਲ ਜੀ ਅਸੀਂ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਤੇ ਮੈਂ ਦੇਖ ਰਿਹਾ ਸੀ ਸিসিਟੀਵੀ ਲੱਗੇ ਹੋਏ ਹੈਗੇ ਤੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਟ੍ਰੇਸ ਕਰਾਂਗੇ ਧੰਨਵਾਦ